ਸੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇੱਕ ਤਰਫਾ ਕੱਲ੍ਹ ਜਿਹੜਾ ਟੋਲ ਪਲਾਜ਼ਾ ਰੁਕ ਗਈ ਸੀ, ਉੱਥੇ ਰੇਲਵੇ ਵੀ ਰੁਕ ਗਏ ਨੇ। ਸੋ ਉੱਥੇ ਹੀ ਅੱਜ ਅਸੀਂ ਮੌਜੂਦ ਹਾਂ। ਸੋਲਾਂ ਤਰੀਕ ਨੂੰ, ਸੋਲਾਂ ਫੈਬ ਨੂੰ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਗਈ। ਸੋ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਸ ਸਮੇਂ ਅਸੀਂ ਮੌਜੂਦ ਹਾਂ ਭਵਾਨੀਗੜ੍ਹ ਦੇ ਵਿੱਚ, ਬਠਿੰਡਾ ਟੂ ਚੰਡੀਗੜ੍ਹ ਨੈਸ਼ਨਲ ਹਾਈਵੇ, ਜਿੱਥੇ ਕਿਸਾਨਾਂ ਦੇ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ। ਸੋ ਉੱਥੇ ਹੀ ਤਸਵੀਰਾਂ ਤੁਹਾਨੂੰ ਦੁਕਾਨਾਂ ਦੀ ਵੀ ਦਿਖਾ ਦਿੰਨੇ ਆ। ਸੋ ਦੁਕਾਨਾਂ ਵੱਲੋਂ ਵੀ ਜਿਹੜੀ ਪੂਰੀ ਹਮਾਇਤ ਆ ਉਹ ਕੀਤੀ ਗਈ ਹੈ। ਦੁਕਾਨਾਂ ਤੁਹਾਨੂੰ ਸਿਰੇ ਤੋਂ ਲੈ ਕੇ ਸਿਰੇ ਤੱਕ ਦੁਕਾਨਾਂ ਜਿਹੜੀਆਂ ਬੰਦ ਨੇ ਉਹ ਨਜ਼ਰ ਆਉਣਗੀਆਂ। ਸੋ ਸਾਡੇ ਨਾਲ ਕਿਸਾਨ ਆਗੂ ਵੀ ਜਿਹੜੇ ਮੌਜੂਦ ਨੇ, ਸੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਆ ਜੀ।
ਜੀ ਭਾਜੀ, ਕੱਲ ਜਿਹੜੇ ਰੇਲਾਂ ਰੋਕੀ ਗਈਆਂ, ਇੱਕ ਤਰਫ ਟੋਲ ਪਲਾਜ਼ੇ ਜਿਹੜੇ ਤਿੰਨ ਘੰਟੇ ਲਈ ਫ੍ਰੀ ਕੀਤੇ ਗਏ, ਉੱਥੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਹੈ, ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਦੇਖੋ, ਜੋ ਅੱਜ ਭਾਰਤ ਬੰਦ ਦੀ ਕਾਲ ਹੈ, ਇਹ ਪੂਰੇ ਭਾਰਤ ਦੀਆਂ ਟ੍ਰੇਡ ਜਥੇਬੰਦੀਆਂ ਵੱਲੋਂ ਕਾਲ ਹੈਗੀ। ਉਹਦੇ ਉੱਤੇ ਸੰਯੁਕਤ ਮੋਰਚੇ ਦੀ ਪੂਰੀ ਹਮਾਇਤ ਹੈ, ਜਿਹਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੂਰੀ ਡਟ ਕੇ ਹਮਾਇਤ ਕਰ ਰਹੀ ਹੈ। ਅੱਜ ਇਕੱਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੱਤ ਥਾਵਾਂ ਦੇ ਉੱਤੇ ਅਸੀਂ ਉਹ ਸਾਥੀਆਂ ਦੀ ਹਮਾਇਤ ਦੇ ਉੱਤੇ ਹਾਂ। ਤੇ ਜਿਹੜਾ ਕੱਲ ਟ੍ਰੇਨਾਂ ਜਾਮ ਕੀਤੀਆਂ ਸੀਗੀਆਂ ਚਾਰ ਘੰਟਿਆਂ ਵਾਸਤੇ ਤੇ ਟੋਲ ਪਲਾਜ਼ੇ ਬੰਦ ਕੀਤੇ ਸੀਗੇ, ਉਹ ਜਿਹੜਾ ਸਾਥੀ ਦਿੱਲੀ ਗਏ ਹੋਏ ਨੇ ਸਾਡੀ, ਉਹ ਉਹ ਸਾਥੀਆਂ ਦੀ ਜਿਹੜਾ ਜ਼ਬਰ ਕਰ ਰਹੀ ਹੈ ਸਰਕਾਰ, ਉਹ ਜ਼ਬਰ ਦੇ ਬਰਖਲਾਫ ਉਹਨਾਂ ਵਾਸਤੇ ਕੱਲ ਰੇਲਾਂ ਬੰਦ ਕੀਤੀਆਂ ਸੀਗੀਆਂ। ਜੇ ਸਰਕਾਰ ਨੇ ਜ਼ਬਰ ਨਾ ਬੰਦ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਸੰਯੁਕਤ ਮੋਰਚਾ ਪ੍ਰੋਗਰਾਮ ਉਲੀਕ ਸਕਦਾ ਹੈਗਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਮੋਦੀ ਸਰਕਾਰ ਨੂੰ ਤੇ ਖੱਟਰ ਸਰਕਾਰ ਨੂੰ ਵੀ, ਜਿਹੜੇ ਸਾਥੀ ਉਹ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਦਾ ਅਧਿਕਾਰ ਹੈ, ਉਹਨਾਂ ਦਾ ਆਪਦਾ ਮਤਲਬ ਮੰਗਾਂ ਨੇ, ਉਹਨਾਂ ਨੂੰ ਦਿੱਲੀ ਦੇ ਰਸਤੇ ਖੋਲ੍ਹਣੇ ਚਾਹੀਦੇ, ਦਿੱਲੀ ਜਾਣ ਦੇਣਾ ਚਾਹੀਦਾ। ਪਰ ਜਿਹੜਾ ਸਰਕਾਰ ਉਹਨਾਂ ਤੇ ਜ਼ਬਰ ਕਰਦੀ ਹੈ, ਗੋਲੀਆਂ ਚਲਾਉਂਦੀ ਹੈ, ਆਂਸੂ ਗੈਸ ਦੇ ਗੋਲੇ ਸਿੱਟਦੀ ਹੈ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜੇ ਸਰਕਾਰ ਨੇ ਇਹ ਜ਼ਬਰ ਬੰਦ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਫੈਸਲਾ ਉਲੀਕਾਂਗੇ, ਕੋਈ ਨਵਾਂ ਸਖਤ ਐਕਸ਼ਨ ਲਵਾਂਗੇ ਇਹਦੇ ਵਾਸਤੇ।
ਪ੍ਰਧਾਨ ਜੀ, ਅੱਜ ਕਿਹੜੇ ਕਿਹੜੇ ਜਥੇਬੰਦੀਆਂ ਨੇ ਜਿਹੜਾ ਅੱਜ ਸਹਿਯੋਗ ਕਰ ਰਹੀਆਂ ਨੇ ਇਸ ਮੰਚ?
ਅੱਜ ਸੰਯੁਕਤ ਮੋਰਚੇ ਦੀਆਂ ਪੂਰੀਆਂ ਜਥੇਬੰਦੀਆਂ ਨੇ, ਜਿਹੜੀਆਂ ਲਗਭਗ ਸੈਂਤੀ ਅਠੱਤੀ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਨੇਗੀਆਂ, ਉਹ ਸਾਰੀਆਂ ਇਹਦੇ ਵਿੱਚ ਨੇਗੀਆਂ। ਤੇ ਜਿਹੜੀਆਂ ਕੁੱਲ ਭਾਰਤ ਦੀਆਂ ਟ੍ਰੇਡ ਯੂਨੀਅਨ ਨੇ, ਉਹ ਸਾਰੀਆਂ ਇਹਦੇ ਵਿੱਚ ਨੇ। ਪੀਆਰਟੀਸੀ ਵਾਲੇ ਨੇ, ਟਰੱਕ ਯੂਨੀਅਨ ਵਾਲੇ ਨੇ, ਆੜ੍ਹਤੀਏ ਨੇਗੇ, ਰੇਹੜੀ ਫੜੀ ਵਾਲੇ ਨੇ, ਪੱਲੇਦਾਰ ਨੇ, ਮਤਲਬ ਕੁੱਲ ਭਾਰਤ ਦੇ ਕਿਰਤੀ ਲੋਕਾਂ ਦਾ ਅੱਜ ਇਹ ਭਾਰਤ ਬੰਦ ਕਰੇਗਾ। ਤੇ ਨਰਿੰਦਰ ਮੋਦੀ ਨੂੰ ਕੰਨੀ ਸੁਣਾਉਣੀ ਕਰੀਐ ਵੀ ਜੇ ਤੁਸੀਂ ਆਹ ਜਿਹੜੇ ਤੁਸੀਂ ਲੋਕਾਂ ਤੇ ਨਵੇਂ ਕਾਨੂੰਨ ਮੜ੍ਹਦੇ ਹੋ, ਜੇ ਕਾਨੂੰਨ ਬੰਦ ਨਾ ਕੀਤੇ ਤਾਂ ਆਹ ਲੋਕ ਉੱਠਣਗੇ, ਇਹ ਲੋਕ ਆਉਣਗੇ ਦਿੱਲੀ ਵੱਲ ਨੂੰ। ਇਹ ਲੋਕ ਦੇ ਲੋਕਾਂ ਦਾ ਜ਼ਬਰ ਨਾ ਪਰਖ, ਸਰਕਾਰ ਲੋਕਾਂ ਦਾ ਸਬਰ ਪਰਖਣ ਲੱਗੀ ਹੋਈ ਹੈ। ਇਸ ਕਰਕੇ ਜਾਬਰ ਮੋਦੀ ਹਕੂਮਤ ਨੂੰ ਇਹ ਸੁਣਾਉਣੀ ਕਰੀ ਹੈਗੀ ਵੀ ਜਿਹੜਾ ਤੁਸੀਂ ਇੱਥੇ ਧਰਮ ਦਾ ਪਾੜਾ ਪਾ ਕੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਹੋ, ਇਹ ਲੋਕ ਚੰਗੀ ਤਰ੍ਹਾਂ ਬੁੱਝ ਚੁੱਕੇ ਨੇ, ਇਹ ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਨੇ ਵੀ ਕਿਸ ਤਰੀਕੇ ਨਾਲ ਤੁਸੀਂ ਧਰਮ ਦੇ ਪਾੜੇ ਪਾ ਕੇ ਲੋਕਾਂ ਨੂੰ ਲੜਾਉਂਦੇ ਹੋ। ਇਹ ਲੋਕ ਨਹੀਂ ਲੜਨਗੇ, ਇਹ ਲੋਕ ਇਕੱਠੇ ਹੋ ਗਏ। ਅੱਜ ਪੂਰੇ ਭਵਾਨੀਗੜ੍ਹ ਸਾਰਾ ਬਾਜ਼ਾਰ ਬੰਦ ਹੈ, ਲੋਕਾਂ ਨੇ ਆਪਣੀ ਮਰਜ਼ੀ ਨਾਲ ਕੀਤਾ, ਇਹ ਬੰਦ ਦਾ ਪੂਰਾ ਸਮਰਥਨ ਅੱਜ।
ਪ੍ਰਧਾਨ ਜੀ, ਸੋਸ਼ਲ ਮੀਡੀਆ ਤੇ ਉਗਰਾਹਾਂ ਜਥੇਬੰਦੀ ਤੇ ਇੱਕ ਦਾਗ ਵੀ ਲਗਾਏ ਜਾ ਰਹੇ ਨੇ ਵੀ ਉਹ ਸੜਕਾਂ ਘੇਰ ਰਹੇ ਨੇ, ਉਹ ਦਿੱਲੀ ਵੱਲ ਨੂੰ ਕੁਝ ਕਿਉਂ ਨਹੀਂ ਕਰ ਰਹੇ?
ਦੇਖੋ, ਜੋ ਦਿੱਲੀ ਵੱਲ ਨੂੰ ਸਾਥੀ ਗਏ ਨੇ, ਉਹ ਇੱਕ ਅਲੱਗ ਮੋਰਚਾ ਬਣਾਇਆ ਉਹਨਾਂ ਨੇ। ਉਹ ਡੱਲੇਵਾਲ ਸਾਹਿਬ ਨੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਣਾਇਆ ਉਹਨਾਂ ਨੇ। ਉਹ ਸਾਥੀਆਂ ਕੋਲੇ ਇਧਰੋਂ ਸੰਯੁਕਤ ਮੋਰਚੇ ਨੇ ਇੱਕ ਕਮੇਟੀ ਭੇਜੀ ਸੀ, ਤਿੰਨ ਮੈਂਬਰੀ ਕਮੇਟੀ, ਵੀ ਠੀਕ ਹੈ, ਆਪਣੇ ਕੋਈ ਵਖਰੇਵੇਂ ਸੀ, ਮਤਭੇਦ ਸੀ, ਦਿੱਲੀ ਆਉਣ ਤੋਂ ਬਾਅਦ ਚ ਤੁਸੀਂ ਅੱਡ ਹੋ ਗਏ, ਪਰ ਸਾਥੀਓ ਅੱਡ ਹੋ ਕੇ ਆਏ, ਕੱਲੇ ਕੱਲਿਆਂ ਤੋਂ ਸਾਤੋਂ ਇਹ ਲੜਾਈਆਂ ਨਹੀਂ ਜਿੱਤੀਆਂ ਜਾਣੀਆਂ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਪਰ ਡੱਲੇਵਾਲ ਸਾਹਿਬ ਨੇ ਮੰਨ ਲਓ ਤਿੰਨ ਮੈਂਬਰੀ ਕਮੇਟੀ ਨਾਲ ਗੱਲ ਕਰਨ ਤੋਂ ਮਨਾ ਕਰਤਾ, ਇਸ ਕਰਕੇ ਉਹ ਸਾਥੀ ਇਕੱਲੇ ਗਏ ਨੇ ਦਿੱਲੀ ਵੱਲ ਨੂੰ, ਜਾ ਸਕਦੇ ਨੇ, ਆਜ਼ਾਦ ਨੇ, ਕੋਈ ਉਹ ਠੀਕ ਹੈ, ਉਹਨਾਂ ਦੀ ਗੱਲ ਠੀਕ ਹੈ, ਪਰ ਉਹ ਸਾਥੀਆਂ ਦੇ ਉੱਤੇ ਜੇ ਸਰਕਾਰ ਜ਼ਬਰ ਕਰਦੀ ਹੈ ਤਾਂ ਉਹ ਗਲਤ ਹੈ। ਪਰ ਜਿਹੜੇ ਸਾਥੀ ਕਮੈਂਟ ਕਰਦੇ ਨੇ, ਉਹ ਬਾਈ ਘਰਾਂ 'ਚ ਬਹਿ ਕੇ, ਰਜਾਈਆਂ 'ਚ ਬਹਿ ਕੇ ਕਮੈਂਟ ਕਰਦੇ ਨੇਗੇ। ਇਸ ਕਰਕੇ ਅਸੀਂ ਉਹ ਬਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਵੋ, ਅੱਜ ਕਮੈਂਟ ਕਰਨ ਦੀ ਲੋੜ ਨਹੀਂ, ਅੱਜ ਜੇ ਤੁਸੀਂ ਉਹਨਾਂ ਦੇ ਨਾਲ ਖੜੇ ਹੋ ਤਾਂ ਜਾਓ ਉੱਥੇ ਨਾਲ ਜਾਬਤੇ ਦੇ ਵਿੱਚ ਬਹਿ ਕੇ ਲੜੋ। ਇਸ ਕਰਕੇ ਜਾਬਤੇ ਦੇ ਨਾਲ ਭਰਾਵੋ ਜਿਹੜੀਆਂ ਫੌਜਾਂ ਜਿੱਤਦੀਆਂ ਹੁੰਦੀਆਂ ਨੇ, ਜੇ ਕਮਾਂਡਰ ਦੀ ਤੁਸੀਂ ਗੱਲ ਨਹੀਂ ਮੰਨਦੇ, ਜਦੋਂ ਫੌਜ ਲੜਦੀ ਹੈ, ਫੌਜ ਆਪਦੇ ਕਮਾਂਡਰਾਂ ਦੀ ਗੱਲ ਸੁਣ ਕੇ ਲੜਦੀ ਹੁੰਦੀ ਹੈ। ਜਦੋਂ ਫੌਜੀ ਕਮਾਂਡਰ ਆਪਦੀ ਫੌਜ ਨੂੰ ਕਹਿੰਦਾ ਵੀ ਇੱਧਰ ਫਾਇਰ ਕਰਨਾ ਹੈ, ਜਦੋਂ ਫੌਜ ਉੱਧਰ ਫਾਇਰ ਕਰਦੀ ਹੈ, ਫਿਰ ਕਹਿੰਦਾ ਇੱਧਰ ਫਾਇਰ ਕਰਨਾ ਹੈ, ਫਿਰ ਉੱਧਰ ਫਾਇਰ ਕਰਦੀ ਹੈ, ਫਿਰ ਲੜਾਈ ਜਿੱਤੀ ਜਾਂਦੀ ਹੈ। ਜੇ ਆਪ ਮੁਹਾਰੇ ਚਾਰੇ ਪਾਸੇ ਭਲਾ ਉਹ ਫਾਇਰ ਕਰੀ ਜਾਣਗੇ, ਆਪਦੇ ਬੰਦੇ ਮਾਰੀ ਜਾਣਗੇ, ਫਿਰ ਕਿਵੇਂ ਲੜਾਈ ਜਿੱਤੀ ਜਾਊ? ਇਸ ਕਰਕੇ ਉਹ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਵੋ, ਇਸ ਟਾਈਮ ਕਮੈਂਟਬਾਜ਼ੀ ਕਰਨ ਦੀ ਲੋੜ ਨਹੀਂ, ਇਸ ਟਾਈਮ ਲੜਨ ਦੀ ਲੋੜ ਹੈ।
ਪ੍ਰਧਾਨ
ਕਿਵੇਂ ਵੀ ਤੁਸੀਂ ਲੜ ਰਹੇ ਹੋ ਉਹ ਲੜੋ, ਉਹ ਸਾਥੀਆਂ ਦੀ ਹਮਾਇਤ ਹੈ ਪੂਰੀ, ਉਹ ਡਟਵੀਂ ਹਮਾਇਤ ਦੇ ਵਿੱਚ ਆ, ਜੇ ਜ਼ਬਰ ਨਾ ਬੰਦ ਕੀਤਾ ਨਾਲ ਖੜਾਂਗੇ।
ਪ੍ਰਧਾਨ ਜੀ, ਜ਼ਬਰ ਦੀ ਗੱਲ ਕਰ ਰਹੇ ਹੋ, ਕੱਲ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਹਾਰਟ ਅਟੈਕ ਨਾਲ ਮੌਤ ਵੀ ਹੋਈ ਹੈ ਤੇ ਦੂਸਰੇ ਪਾਸੇ ਜਿਹੜੀ ਕੱਟੜ ਸਰਕਾਰ ਹੈ ਹਨਾ, ਹਰਿਆਣਾ ਦੀ ਸਰਕਾਰ ਹੈ, ਉਹਨਾਂ ਵੱਲੋਂ ਜਿਹੜਾ ਬਾਈ ਤਸਵੀਰਾਂ ਬਾਈ ਵੀਡੀਓ ਜਿਹੜਾ ਨੌਜਵਾਨਾਂ ਤੇ ਪਰਚੇ ਵੀ ਦਿੱਤੇ ਜਾ ਰਹੇ ਨੇ।
ਦੇਖੋ, ਜੋ ਸਰਕਾਰ ਉਹਨਾਂ ਤੇ ਪਰਚੇ ਦੇ ਰਹੀ ਆ, ਉਹਨਾਂ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ। ਸਰਕਾਰ ਨੂੰ ਕਹਿੰਦੇ ਵੀ ਆਪਦੇ ਜਾਬਰ ਹੱਥ ਵਾਪਸ ਲਵੇ, ਜਿਹੜੇ ਉਹਨਾਂ ਉੱਥੇ ਗੋਲੀਆਂ ਚਲਾ ਰਹੀ ਆ, ਗੋਲੇ ਦਾਗ ਰਹੀ ਹੈ, ਉਹਨਾਂ ਵਾਸਤੇ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਆ। ਜਿਹੜਾ ਸਾਥੀ ਦੀ ਕੱਲ੍ਹ ਉੱਥੇ ਜਾਨ ਗਈ ਹੈ, ਉਹਨੂੰ ਸਲਾਮ ਵੀ ਕਰਦੇ ਆ। ਤੇ ਉਹ ਇਹ ਜਿਹੜੀਆਂ ਕੁਰਬਾਨੀਆਂ ਅਜਾਈਆਂ ਨਹੀਂ ਜਾਣਗੀਆਂ, ਪਹਿਲਾਂ ਵੀ ਸਾਢੇ ਸੱਤ ਸੌ ਲੱਗੀਆਂ ਨੇ, ਹਜੇ ਤਾਂ ਹੋਰ ਲੱਗਣਗੀਆਂ, ਇਹ ਤਾਂ ਇੱਥੇ ਸਿਰ ਧੜ ਦੀ ਬਾਜੀ ਲੱਗਣੀ ਹੈ। ਇਸ ਕਰਕੇ ਉਹ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਭਰਾਵੋ ਤਕੜੇ ਹੋ ਕੇ ਲੜੋ, ਡਟ ਕੇ ਲੜੋ, ਗਾਲਾਂ ਕੱਢਣ ਦੀ ਲੋੜ ਨਹੀਂ, ਇਸ ਟਾਈਮ ਲੜਨ ਦੀ ਲੋੜ ਹੈ, ਇਸ ਟਾਈਮ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਪਰ ਜਦੋਂ ਉਹ ਸਾਥੀ ਉੱਥੇ ਚਲੋ ਕੁਛ ਹੈਗੇ ਨੇ ਆਪ ਮੁਹਾਰੇ, ਉਹ ਆਪਦੇ ਕਮਾਂਡਰਾਂ ਦੀ ਗੱਲ ਵੀ ਨਹੀਂ ਮੰਨਦੇ, ਉਹ ਇਸ ਕਰਕੇ ਉਹ ਸਾਥੀਆਂ ਦਾ ਆਪੋ ਆਪਦਾ ਵਿਚਾਰ ਹੈਗਾ। ਪਰ ਸਾਡਾ ਵਿਚਾਰ ਇਹ ਹੈ ਵੀ ਇਕੱਠੇ ਹੋਏ ਬਿਨਾਂ ਸਾਡਾ ਗੁਜ਼ਾਰਾ ਨਹੀਂ, ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਠੀਕ ਹੈ, ਡੱਲੇਵਾਲ ਸਾਹਿਬ ਨੇ ਫੈਸਲਾ ਲੈਤਾ, ਉਹ ਡੱਲੇਵਾਲ ਸਾਹਿਬ ਚੱਲ ਰਿਹਾ ਹੈਗਾ, ਤੇ ਅਸੀਂ ਇੱਧਰੋਂ ਜੇ ਉਹਦੇ ਤੇ ਜ਼ਬਰ ਕਰੂ ਸਰਕਾਰ ਡੱਲੇਵਾਲ ਸਾਹਿਬ ਤੇ ਜਾਂ ਉਹਦੇ ਪੂਰੇ ਗਰੁੱਪ ਤੇ, ਤਾਂ ਇੱਧਰੋਂ ਪੂਰਾ ਡਟਵੀਂ ਹਮਾਇਤ ਤੇ ਆਵਾਂਗੇ ਤੇ ਵਿਰੋਧ।
ਪ੍ਰਧਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਉਗਰਾਹਾਂ ਜਥੇਬੰਦੀ ਜਿਹੜੀ ਦਿੱਲੀ ਨੂੰ ਕੂਚ ਕਰੇਗੀ?
ਦੇਖੋ, ਦਿੱਲੀ ਨੂੰ ਕੂਚ ਕਰਨਾ ਜਾਂ ਨਾ ਕਰਨਾ ਲਿਆ ਅਲੱਗ ਗੱਲ ਹੈ। ਸੰਯੁਕਤ ਮੋਰਚਾ ਤੇ ਕੋਈ ਫੈਸਲਾ ਲੈਂਦਾ ਹੈਗਾ, ਕੱਲੀ ਉਗਰਾਹਾਂ ਜਥੇਬੰਦੀ ਦਿੱਲੀ ਦਾ ਫੈਸਲਾ ਨਹੀਂ ਲਊਗੀ। ਸੰਯੁਕਤ ਮੋਰਚਾ ਕੋਈ ਫੈਸਲਾ ਲੈ ਲੈਂਦਾ ਤਾਂ ਇਹਦੇ ਤੇ ਕੋਈ ਵਿਚਾਰਿਆ ਜਾ ਸਕਦਾ ਹੈਗਾ, ਪਰ ਜੇ ਸਰਕਾਰ ਨੇ ਜ਼ਬਰ ਨਾ ਕੀਤਾ ਫਿਰ ਕੱਲੀ ਉਗਰਾਹਾਂ ਜਥੇਬੰਦੀ ਕੋਈ ਫੈਸਲਾ ਲੈ ਸਕਦੀ ਹੈ।
ਜੇ ਸੰਯੁਕਤ ਮੋਰਚੇ ਦੀ ਰਾਏ ਨਹੀਂ ਬਣਦੀ, ਵੈਸੇ ਸੰਯੁਕਤ ਮੋਰਚਾ ਇਸ ਗੱਲ ਤੋਂ ਬਾਹਰ ਨਹੀਂ ਹੈਗਾ। ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇਗੀਆਂ, ਸਾਰੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਸਾਰੇ ਆਗੂ ਬੋਲ ਰਹੇ ਨੇ ਵੀ ਉਹਨਾਂ ਦੀ ਜਿਹੜੀ ਸਰਕਾਰ ਜ਼ਬਰ ਕਰ ਰਹੀ ਹੈ ਬਹੁਤ ਗਲਤ ਹੈ, ਜ਼ਬਰ ਨਹੀਂ ਕਰਨਾ ਚਾਹੀਦਾ। ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਕੇ ਦੋ ਸੌ ਦੇ ਲਗਭਗ ਕਿਸਾਨ ਫੱਟੜ ਕਰਤੇ, ਨੌਜਵਾਨ ਕਿਵੇਂ ਹਸਪਤਾਲਾਂ 'ਚ ਪਏ ਨੇਗੇ। ਇਸ ਕਰਕੇ ਇਹ ਜਾਬਰ ਸਰਕਾਰ ਹੈ, ਇਹ ਲੋਕਾਂ ਦੇ ਵਿੱਚ ਐ ਚਾਹੁੰਦੀ ਆ ਪਾਉਣਾ ਵੀ ਹੁਣ ਤੋੜਤੀ ਦਿੱਲੀ ਦਾ ਮੋਰਚੇ ਯਾਰ। ਇਸ ਕਰਕੇ ਇਹੋ ਜਿਹੀ ਜੁੱਤੀ ਪੈਦਾ ਕਰਨੀ ਚਾਹੁੰਦੀ ਹੈ। ਜੇ ਇਧਰੋਂ ਕੋਈ ਸੰਯੁਕਤ ਮੋਰਚੇ ਦਾ ਬਣ ਗਿਆ ਤਾਂ ਤੋੜ ਦਿਆਂਗੇ ਸਾਰਿਆਂ ਦੇ ਬੈਰੀ ਬੂਰੀ ਗੇਟ ਲਾ ਲੈ। ਕਿੰਨੇ ਮਾਰ ਦੇਣਗੇ ਸਾਨੂੰ, ਮਾਰ ਦੇਣਗੇ ਤਾਂ ਮਰਨ ਵਾਸਤੇ ਤਿਆਰ ਆ। ਕਿੰਨਿਆਂ ਦੇ ਗੋਲੀਆਂ ਮਾਰ ਦੇਣਗੇ, ਅਸੀਂ ਨਾ ਛਾਤੀਆਂ ਡਾਹ ਕੇ ਖੜਾਂਗੇ। ਇਸ ਕਰਕੇ ਇਹ ਸਰਕਾਰ ਆਪਦੇ ਜਾਬਰ ਹੱਥ ਵਾਪਸ ਲਵੇ, ਨਹੀਂ ਤਾਂ ਇਹਦੇ ਵਾਸਤੇ ਕੋਈ ਸੰਯੁਕਤ ਮੋਰਚਾ ਕੋਈ ਫੈਸਲਾ ਲੈ ਲੈਂਦਾ ਤਾਂ ਉਹਦੇ ਵਾਸਤੇ ਤਿਆਰ ਬਰ ਤਿਆਰ ਆਂਗੇ।
ਜੀ। ਸੋ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਘਰਾਚੋਂ, ਬਲਾਕ ਪ੍ਰੈਸ ਸਕੱਤਰ ਭਵਾਨੀਗੜ੍ਹ।
ਜੀ ਪ੍ਰਧਾਨ ਜੀ, ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਕਿੰਨਾ ਕੁ ਸਮਰਥਨ ਮਿਲ ਰਿਹਾ ਸ਼ਹਿਰ?
ਬਹੁਤ ਵੱਡਾ ਸਮਰਥਨ ਆ। ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸੱਦੇ ਤੇ ਤੇ ਟ੍ਰੇਡ ਯੂਨੀਅਨ ਦੇ ਸੱਦੇ ਤੇ ਸਮੁੱਚੇ ਜਿਹੜੇ ਕਿਸਾਨ, ਮਜ਼ਦੂਰ, ਮੁਲਾਜ਼ਮ, ਅਧਿਆਪਕ ਤੇ ਬੇ ਜਿਨ੍ਹਾਂ ਦੀਆਂ ਜਥੇਬੰਦੀਆਂ ਵੱਲੋਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਤੇ ਆੜ੍ਹਤੀ ਐਸੋਸੀਏਸ਼ਨ, ਹੋਰ truck union, tempo union, taxi stand ਯੂਨੀਅਨਾਂ ਵੱਲੋਂ, ਪੱਲੇਦਾਰ ਯੂਨੀਅਨਾਂ ਵੱਲੋਂ, ਕੁੱਲ ਲੋਕਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸਮਰਥਨ ਦਿੱਤਾ ਗਿਆ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਸ ਦੇ ਵਿੱਚ ਅੱਜ ਸਾਰੇ ਲੋਕ ਇਕੱਠੇ ਹੋਏ ਨੇ।
ਪ੍ਰਧਾਨ ਜੀ, ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਇਸ ਤਰ੍ਹਾਂ ਰੋਕਣਾ, ਕਿਸਾਨਾਂ ਤੇ ਇਸ ਤਰ੍ਹਾਂ ਜ਼ਬਰ ਢਾਉਣਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜਾਬਰ ਕਰਦੀਆਂ ਆਈਆਂ ਨੇ ਹਕੂਮਤਾਂ। ਹਰਿਆਣੇ ਦੀ ਬੀਜੇਪੀ ਦੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਚਾਹੇ ਇੱਥੇ ਨਾਲ ਉਹਨਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਲੱਗੀ ਹੋਈ ਹੈ, ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹ ਇਕੱਠੀ ਨੇ ਸਰਕਾਰਾਂ ਸਾਰੀਆਂ, ਤੁਹਾਨੂੰ ਪਤਾ। ਇਸ ਕਰਕੇ ਉਹ ਕਿਸਾਨਾਂ ਤੇ ਜਾਬਰ ਕਰਨ ਲੱਗੀਆਂ ਨੇ। ਜਿਹੜੇ ਕਿਸਾਨ ਆਪਦੀਆਂ ਮੰਗਾਂ ਮਨਾਉਣ ਨੂੰ, ਜਿਹੜੀਆਂ ਸਾਡੀਆਂ ਸਾਂਝੀਆਂ ਮੰਗਾਂ ਨੇ ਕਿਸਾਨਾਂ ਮਜ਼ਦੂਰਾਂ ਦੀਆਂ, ਉਹ ਮੰਗਾਂ ਨੂੰ ਲੈ ਕੇ ਉਹਨਾਂ ਨੇ ਦਿੱਲੀ ਦਾ ਪ੍ਰੋਗਰਾਮ ਦਿੱਤਾ ਸੀਗਾ ਤੇ ਉਹਨਾਂ ਨੂੰ ਰਾਹਾਂ ਦੇ ਵਿੱਚ ਕਿੱਲ ਲਾ ਕੇ, ਬੈਰੀਗੇਡ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਨੇ। ਜੇ ਜਿਹੜਾ ਜ਼ੁਲਮ, ਜਾਬਰ ਜ਼ੁਲਮ ਤੇ ਲੱਗੀ ਆ ਕੇਂਦਰ ਸਰਕਾਰ, ਉਹਦੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਨਿਖੇਧੀ ਵੀ ਕਰਦੇ ਹਾਂ ਤੇ ਉਹਨਾਂ ਭਰਾਵਾਂ ਦੀ ਹਮਾਇਤ ਦੇ ਵਿੱਚ ਅਸੀਂ ਕੱਲ ਵੀ ਜਿਹੜਾ ਭਾਰਤ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ ਰੇਲਾਂ ਜਾਮ ਕੀਤੀਆਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜਿਹੜਾ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਸੀ। ਅੱਜ ਵੀ ਅਸੀਂ ਜਿਹੜਾ ਇਹ ਪ੍ਰੋਗਰਾਮ ਕਰ ਰਹੇ ਹਾਂ ਕਿ ਸਮੁੱਚੇ ਭਾਰਤ ਬੰਦ ਆ ਤੇ ਨਾਲ ਉਹਨਾਂ ਦਾ ਸਮਰਥਨ ਵੀ ਆ।
ਪ੍ਰਧਾਨ ਜੀ, ਇੱਕ ਪਾਸੇ ਭਗਵੰਤ ਮਾਨ ਸਰਕਾਰ ਮੀਟਿੰਗਾਂ ਦੇ ਵਿੱਚ ਸ਼ਾਮਿਲ ਵੀ ਹੋ ਰਹੀ ਹੈ, ਦੂਸਰੇ ਪਾਸੇ ਕੱਲ ਰਾਤ ਪਾਤੜਾਂ ਦੇ ਵਿੱਚ ਜੇਸੀਬੀ ਮਸ਼ੀਨਾਂ ਕਿਸਾਨਾਂ ਦੀਆਂ ਰੋਕੀਆਂ ਗਈਆਂ, ਉਹਦੇ ਵਿੱਚ ਹੱਥੋਂ ਪਾਈ ਵੀ ਜਿਹੜੇ ਨਜ਼ਰ ਆ ਰਹੇ ਨੇ।
ਇਹ ਇਹ ਸਾਰਾ ਹਾਥੀ ਦੇ ਦੰਦਾਂ ਵਾਲਾ ਕੰਮ ਆ, ਖਾਣ ਵਾਲੇ ਦੰਦ ਹੋਰ ਨੇ, ਦਿਖਾਉਣ ਵਾਲੇ ਹੋਰ ਨੇ। ਇਹ ਸਾਰੀ ਜਿਹੜੀ ਢਮ ਢਮ ਆਗਾ ਸਰਕਾਰਾਂ ਵੱਲੋਂ, ਇਹ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਦੇਖਦੀ ਆ ਇਹ ਐਂ ਸਰਕਾਰ ਡਮਾਡੋਲਾਂ ਹੁੰਦੀਆਂ ਨੇ ਵੀ ਅਸੀਂ ਕਿਸਾਨਾਂ ਵਾਲੇ ਪਾਸੇ ਜਾਈਏ। ਉਧਰ ਮੋਦੀ ਕੇ ਉਹਨਾਂ ਦੇ ਪਿੱਛੇ ਬੈਠੇ ਨੇ ਅੰਬਾਨੀ ਅਡਾਨੀ, ਉਹ ਉਹਨਾਂ ਦੀ ਜਦੋਂ ਪਿੱਛੋਂ ਲੱਤ ਖਿੱਚਦੇ ਨੇ ਵੀ ਇੱਧਰ ਕਿੱਧਰ ਵਾਜੋਗੇ, ਬਾਂਹ ਨੂੰ ਗੇੜਾ ਦਿੰਦੇ ਨੇ, ਫਿਰ ਉਹਨਾਂ ਨੂੰ ਵਾਪਸ ਵੀ ਮੁੜਨਾ ਪੈਂਦਾ। ਉਹ ਦੇਖਦੇ ਨੇ ਵੀ ਇੱਕ ਪਾਸੇ ਸਾਡੇ ਪਾਸੋਂ ਕਿਰਤੀ ਲੋਕ ਨੇ, ਕਿਸਾਨ ਮਜ਼ਦੂਰ ਨੇ, ਜਿਨ੍ਹਾਂ ਦੇ ਅਸੀਂ ਨੇ ਜਿਹੜਾ ਵੋਟਾਂ ਲੈ ਕੇ ਜਿਹੜਾ ਇਹਨਾਂ ਨਾਲ ਅਸੀਂ ਸਰਕਾਰ ਦੇ ਵਿੱਚ ਆਉਣਾ, ਸੱਤਾ ਦੇ ਵਿੱਚ ਆਉਣਾਗਾ, ਤੇ ਇੱਧਰ ਵੀ ਉਹ ਦੇਖਦੇ ਨੇ ਦੋਵੇਂ ਪਾਸੇ ਉਹ ਲੱਡੂ ਆਪਦੇ ਹੱਥ 'ਚ ਰੱਖਣਾ ਚਾਹੁੰਦੀ ਆ।
ਹੁਣ ਲੋਕ ਜਾਗ ਚੁੱਕੇ ਨੇ, ਇਹ ਸਰਕਾਰਾਂ ਦੇ ਹੁਣ ਐ ਨਹੀਂ ਪੁੱਗਣੀ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਦੀ ਕੀ ਰਣਨੀਤੀ ਹੈ?
ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਐਸਕੇਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਉਹ ਮੈਦਾਨ ਦੇ ਵਿੱਚ ਹੈ। ਜਿਵੇਂ ਸਰਕਾਰਾਂ ਜ਼ੁਲਮ ਕਰਨ ਲੱਗੀਆਂ ਹੋਈਆਂ ਨੇ, ਇਹ ਦਿੱਲੀ ਦੇ ਵੱਲ ਕੇਂਦਰ ਸਰਕਾਰ ਹੋਵੇ ਚਾਹੇ ਚਾਹੇ ਸਟੇਟਾਂ ਦੀਆਂ ਸਰਕਾਰਾਂ ਨੇ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਗਾਂ ਨੂੰ ਲੈ ਕੇ ਸਖਤ ਪ੍ਰੋਗਰਾਮ ਜਿਹੜੇ ਆ ਰਹੇ ਨੇ, ਇਸੇ ਫਰਵਰੀ ਮਹੀਨੇ ਦੇ ਵਿੱਚ ਹੋਰ ਵੀ ਸਖਤ ਪ੍ਰੋਗਰਾਮ ਆਉਣਗੇ, ਉਸ ਤੇ ਅਸੀਂ ਫੁੱਲ ਚਾੜਾਂਗੇ।
ਜੀ, ਸੋ ਐਸੀ ਕਿਸਾਨ ਆਗੂ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰੀਏ ਤੇ ਅੱਜ ਅਸੀਂ ਜੇ ਭਵਾਨੀਗੜ੍ਹ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ, ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਭਾਰਤੀ ਜਿਹੜਾ ਭਾਰੀ ਗਿਣਤੀ ਦੇ ਵਿੱਚ ਕਿਸਾਨ ਯੂਨੀਅਨ ਜਿਹੜੇ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਬੀਬੀਆਂ ਵੀ ਮੌਜੂਦ ਨੇ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਵੀ ਮੌਜੂਦ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਅਹਿਮ ਮੁੱਦਿਆਂ ਤੇ ਵਾਰਤਾਲਾਪ ਕਰਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਯੁਵਰਾਜ ਹਸਨ, ਧੰਨਵਾਦ।